ਕੌਰ ਬੁੱਢਾ ਕੋੜ ਬੁੱਢਾ ਕੀ ਮਸਲਾ ਮੁੰਡੇ ਦਾ ਮੁੰਡੇ ਨੂੰ ਬਾਜੀ ਕਿਟਨੀਆਂ ਖਰਾਬ ਹੋ ਗਈਆਂ ਕਿ ਸਾਲ ਹੋ ਗਿਆ ਬਹੁਤ ਦਵਾਈ ਖਵਾਈ ਹੈ ਲੁਧਿਆਣਾ ਜੋ ਅੰਮਰਸਰ ਤਰੁੰਤਾ ਨੂਨ ਚੰਡੀਗੜ੍ਹ ਤੋਂ ਦਵਾਈ ਚਲਦੀ ਆ ਹਾਂਜੀ ਇੱਕ ਬੇਟੀ ਉਹਦੀ 24 ਸਾਲਾਂ ਇਲਾਜ ਕਰਾਇਆ ਡਾਕਟਰਾਂ ਨੇ ਕੀ ਦੱਸਿਆ ਉਹਨੇ ਕਿਹਾ ਜੀ ਕਿਟਨੀ ਟ੍ਰਾਂਸਫਰ ਹੋ ਗਈ ਕੱਕੇ ਦੀ ਹਾਂਜੀ ਹਾਂਜੀ ਤੇ ਹੁਣ ਇਹ ਕਮਾਈ ਵਾਲਾ ਵੀ ਇਹੋ ਹੀ ਆ ਇਹਨੇ ਕੰਮ ਕਰਨਾ ਹੀ ਅਹੀਂ ਤੇ ਦੋਵੇਂ ਤੁਹਾਨੂੰ ਪਤਾ ਫਿਰ ਬਜ਼ੁਰਗ ਹੀ ਆ ਕਿਹਨੇ ਬੱਚੇ ਕਿਹਨੇ ਟੜੇ ਗੁੱਡੀ ਦੀ ਇੱਕ ਕਾਕਾ ਆ ਗੁੱਡੀ ਵਿਆਹੀ ਆ ਕਾਕਾ ਇਹੋ ਹੀ ਆ ਇਹੋ ਕਮਾਈ ਕਰਦਾ ਏ ਇਹੋ ਹੀ ਲਿਆਂਕੇ ਹੋਈ ਹੁਣ ਆਪਦਾ ਕਮਾਈ ਕਰੇ ਤੇ ਸਿਹਨੇ ਇਲਾਜ ਕਰਉਣਾ ਆਪਦਾ ਹੁਣ ਸਾਲ ਹੋ ਗਿਆ ਹੁਣ ਹੰਬ ਗਈ ਆ ਹੁਣ ਬੇਵਸ ਹੋ ਗਈ ਸਾਡੀ ਅੱਗੇ ਗੁੱਡੀ ਵੀ 24 ਸਾਲ ਉਹਦਾ ਇਲਾਜ ਕਰਾਇਆ ਪਰ ਉਹ ਵੀ ਫਿਰ ਰੱਬ ਨੂੰ ਪਿਆਰੀ ਹੋਈ ਮਾਰਾ ਜੇ ਤੇ ਰਹਿਮ ਕਰੇ ਭਣ ਭਰਾਵਾਂ ਦੀ ਮਦਦ ਤੁਸੀਂ ਨਾਲ ਮੇਰਾ ਬੇਟਾ ਠੀਕ ਹੋ ਜਾਵੇ ਕਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ ਕੋਈ ਹੋ ਰਿਹਾ ਕਮਾਈ ਦਾ ਸਾਧਨ ਨਹੀਂ ਕੋਈ ਹੈਗਾ ਇਸੇ ਨੇ ਕਮਾਉਣਾ ਹੈ ਇਸੇ ਨੇ ਲਿਆਉਣਾ ਹੈ ਇਸੇ ਨੇ ਇਸੇ ਦੀ ਕਮਾਈ ਨਾਲ ਹੀ ਅਸੀਂ ਖਾਂਦੇ ਪੀਂਦੇ ਸਾਰਾ ਕੁਝ ਹੁਣੇ ਬੈਠਾ ਸਾਲ ਹੋ ਗਿਆ ਕਿੰਨੇ ਕਿਤੋਂ ਪਿਆ ਮੰਜੇ ਇੱਕ ਸਾਲ ਹੋ ਗਿਆ ਹੁਣ ਪਹਿਲਾਂ ਵੀ ਇੱਕ ਵਾਰੀ ਚਾਰ ਸਾਲ ਢੱਲਾ ਰਿਹਾ ਸੀ ਉਦੋਂ ਠੀਕ ਹੋ ਗਿਆ ਤੇ ਹੁਣ ਇੱਕ ਸਾਲ ਹੋ ਗਿਆ ਇਸ ਮਹੀਨੇ ਦਾ ਢਿੱਲਾ ਹੋਇਆ। ਤੁਹਾਨੂੰ ਅਪੀਲ ਕਰਦੇ ਆਂ ਵੀ ਤੁਹਾਡੀ ਮਦਦ ਦੇ ਨਾਲ ਮੇਰਾ ਬੇਟਾ ਠੀਕ ਹੋ ਜਾਵੇ ਕਿੰਨੀ ਟਰਾਂਸਫਰ ਹੋ ਜਾਊਗੀ ਸਾਡੀ ਮਦਦ ਕਰ ਦੇਣ। 9779683752 ਇੱਕ ਵਾਰੀ ਦੁਬਾਰਾ ਰੀਡ ਕਰਦੇ ਆਂ। 9779683751 ਪਿੰਡ ਗੜਾਵਾਂ ਦਾ ਕੋਟ ਬੁੱਢਾ ਪਟਵਾਰ ਇੰਡੀਪੈਂਡੈਂਟ ਹੈ। ਤੇ ਕੰਬੇਟਾਡੇ ਮੰਗੀ ਜਾ ਲਓ ਬੇਟੇ ਦੀਆਂ ਕਿਡਨੀਆਂ ਫੇਲ ਹੋ ਗਈਆਂ ਜੀ ਡਾਕਟਰਾਂ ਨੇ ਆ ਕੇ ਹੁਣ ਕਿਡਨੀ ਪਾਉਗੀ ਤੇ ਸਭ ਦੀ ਜ਼ਿੰਦਗੀ ਜਾਨ ਨਗਾ ਸਕਦਾ ਨਹੀਂ ਤੇ ਇਹਨੂੰ ਖਤਰਾਈ ਕਿਡਨੀ ਪਾਉ ਤੇ ਖਰਚਾ ਉਹ ਸਾਡੇ ਕੋਲ ਨਹੀਂਗਾ ਤੇ ਹੁਣ ਅਸੀਂ ਹੰਬੇ ਪਏ ਸਾਡੇ ਕੋਲ ਜਾਨ ਜੁਗੇ ਵੀ ਨਹੀਂ ਹੈਗੇ ਬਜ਼ੁਰਗ ਹੈਗੇ ਨੇ ਦੋ ਜਣੇ ਇਹ ਬੜੇ ਵਕਤਾਂ ਨਾਲ ਇਹਨਾਂ ਨੂੰ ਪਹੁੰਚ ਕਰਦੇ ਜਨਾਜ਼ੀ ਤੱਕ ਤੇ ਜਣਾ ਹੁੰਦਾ ਕਿੰਨਾ ਕੋ ਸਮਝ ਲੈ ਮੰਜੇ ਦੇ ਪਏ ਇੱਕ ਸਾਲ ਹੋ ਗਿਆ ਜੀ ਐਸੇ ਮਹੀਨੇ ਦਾ ਬਿਮਾਰ ਹੋਇਆ ਏ ਤੇ ਇੱਕ ਸਾਲ ਹੋ ਗਿਆ ਉਸੇ ਤਰੀਕੇ ਜੀ ਤਾ ਪਹਿਲੇ ਦਿਨ ਹੀ ਉਸੇ ਤਰੀਕੇ ਨਾਲ ਜਿਹੇ ਲੋਤਾ ਸਿਰ ਪਹਿਲੇ ਲੱਗ ਜਾਂਦੇ ਅਰਮਾਨ ਵਾਸਤਾ ਨਹੀਂ ਆਇਆ ਜੀ ਕੀ ਕੰਮ ਕਰਦਾ ਸੀ ਕੰਮ ਰਾਜਗਿਰੀ ਦਾ ਕਰਦਾ ਜੀ ਇਹੋ ਕਰਦਾ ਜੀ ਉਹ ਲੈਂਦਾ ਜੀ ਤਹੀਂ ਕਰਨੇ ਹੁਣ ਉਹਦਾ ਕੋਈ ਪੈਸਾ ਨਹੀਂ ਆਉਂਦਾ ਕੋਈ ਕੁਮਾਈ ਨਹੀਂ ਹੈਗੀ ਔਰ ਕੋਈ ਤੁਹਾਨੂੰ ਪੈਸਾ ਦੀ ਈ ਕੋਈ ਜ਼ਰੂਰਤ ਨਹੀਂ ਜੀ ਸਾਡਾ ਬੇਟਾ ਖਰਚਾ ਦੇ ਕੇ ਤੇ ਇਹਦਾ ਇਲਾਜ ਕਰਵਾ ਜੋ ਸਾਨੂੰ ਤਾਂ ਵੀ ਮਨਜ਼ੂਰ ਆ ਜਿੰਨਾ ਤੇ ਜੀ ਮਰਜ਼ਬੀ ਉਹ ਉਨਾ ਕਰਦੇ ਹੋ ਠੀਕ ਆ ਖਾਸਾ ਵੈਕ ਜੀ ਖਤੇ ਮੇਰਾ ਰਣਜੀਤ ਸਿੰਘ ਸਰਪੰਚਪਿੰਡ ਕੋੜਬਟੇ ਤਾਂ ਇਹ ਮਸਲਾ ਆੜਾ ਮੰਜੇ ਦੇ ਮਸਲਾ ਕਾਕਾ ਗਰਲਾਲ ਸਿੰਘ ਜਿਹੜਾ ਨਾ 1 ਸਾਲ ਤੇ ਦੇ ਕਰੀਬ ਤੇ ਉੱਪਰ ਹੀ ਹੋ ਗਿਆ ਉਹਨਾਂ ਟਾਈਮ ਤੇ ਬਹੁਤ ਬਿਲਕੁਲ ਹੀ ਕਿਟਨੀਆਂ ਦੀਆਂ ਖਰਾਬ ਹੋ ਚੁੱਕੀਆਂ ਡੈਲਸ ਕਰਾ ਕਰਾ ਕੇ ਲਾਜ ਕਰਾ ਕਰਾ ਕੇ ਘਰ ਵਾਲੇ ਬਿਲਕੁਲ ਹੀ ਗਰੀਬ ਪਰਿਵਾਰ ਵਾ ਤੇ ਕੋਈ ਇਸ ਟਾਈਮ ਇਹਨਾਂ ਕੋਲ ਕਿਰਾਇਆ ਯੁੱਗੇ ਪੈਸੇ ਵੀ ਨਹੀਂ ਕਿਸੇ ਨਾਲ ਕੋਲ ਹੈਗੇ ਤੇ ਬੜਾ ਇਹਨਾਂ ਲਾਜ ਕਰਾਇਆ ਸਾਲ ਡੇਢ ਸਾਲ ਦੇ ਕਰੀਬ ਹੋ ਗਏ ਆ ਪਹਿਲੋ ਇਹਨਾਂ ਦੀ ਲੜਕੀ ਸੀ ਉਹ ਵੀ ਇਸ ਤਰ੍ਹਾਂ ਹੀ ਉਹਦੇ ਜਿਗਰ 'ਚ ਕੋਈ ਨੁਕਸ ਪੈਣ ਕਾਰਨ ਤੇ ਉਹਨਾਂ ਦੀ ਵੀ ਡੈਥ ਹੋ ਚੁੱਕੀ ਆ ਤੇ ਬਾਕੀ ਆ ਵੀ ਭਾਉ ਦਾ ਚੂਗਣਾ ਪਿਆ ਪ੍ਰਤਪਾਲ ਸਿੰਘ ਦਾ ਜਿਹੜਾ ਡੈਡੀ ਦਾ ਉਹ ਵੀ ਨਹੀਂ ਕੰਮ ਕਰ ਸਕਦਾ ਕੋਈ ਵੀ ਕੰਮ ਇਹੋ ਹੀ ਕਰਦਾ ਸੀ ਰਾਜਗਿਰੀ ਦਾ ਕੰਮ ਕਰਦਾ ਸੀ ਤੇ ਹੁਣ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ ਜਿਹੜਾ ਮੰਜੇ ਤੇ ਪਿਆ ਵਾ ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ ਕੋਈ ਰਿਸ਼ਤੇਦਾਰ ਨਹੀਂ ਨਾ ਛੱਡਿਆ ਕੋਈ ਹੋਰ ਵੀ ਰਿਸ਼ਤੇਦਾਰ ਭੈਣ ਭਰਾ ਜਿੰਨੇ ਵੀ ਨਗਰ ਚੋਂ ਵੀ ਸਾਰਿਆਂ ਤੋਂ ਹੀ ਜਿੰਨੀ ਕੁ ਹਸਹਿਤਾ ਹੋ ਸਕੀ ਸਾਰਿਆਂ ਨੇ ਕੀਤੀ ਆ ਪਰ ਬਿਲਕੁਲ ਹੀ ਹੁਣ ਇਹ ਆਪਣੇ ਗਰੀਬ ਪਰਿਵਾਰ ਵਾ ਤੇ ਇਹਦੀ ਕਿਸੇ ਤਰੀਕੇ ਨਾਲ ਵੀ ਮਦਦ ਕੀਤੀ ਜਾਵੇ ਅਸੀਂ ਤੇ ਸਾਰਿਆਂ ਨੂੰ ਐਨ ਆਰ ਆਈ ਵੀਰਾਂ ਨੂੰ ਕਹਿੰਨੇ ਆ ਹੋਰ ਵੀ ਜੇ ਕੋਈ ਦਾਨੀ ਸੱਜਣ ਵਾ ਇਹਨਾਂ ਦੀ ਕਿਸੇ ਤਰੀਕੇ ਨਾਲ ਮਦਦ ਹੋ ਸਕੇ ਇਹਨਾਂ ਦਾ ਆਈਡੀਆ ਕਿ ਟੜੀਆਂ ਬਿਲਕੁਲ ਹੀ ਡੈਡ ਹੋ ਚੁੱਕੀਆਂ ਵਾ ਡਾਕਟਰ ਸਾਹਿਬ ਕਹਿੰਦੇ ਕਿ ਇਹ ਕਿਤਨੀਆਂ ਪਹਿਣ ਗਿਆ ਤਾਂ ਫਿਰ ਇਹ ਫਿਰ ਇਹ ਸਹੀ ਹੋ ਸਕਦੇ ਆ ਬਿਲਕੁਲ ਤੰਦਰੁਸਤ ਹੋ ਸਕਦੇ ਆ ਫਿਰ ਆਪਣੇ ਮਾਪਿਆਂ ਦੀ ਸੇਵਾ ਕਰ ਸਕਦੇ ਆ ਸੇਵਾ ਇਹੋ ਹੀ ਕਰਨਗੇ ਕਿ ਆਪ ਕਮਾ ਕੇ ਲਿਆਉਣਗੇ ਤੇ ਕੋਈ ਫਿਰ ਵੀ ਆ ਮਾਪਿਆਂ ਨੂੰ ਕੋਈ ਕਮਾਈ ਦਾ ਸਾਧਨ ਰੋਟੀ ਦਾ ਸਾਧਨ ਬਣੂਗਾ ਜੇ ਅੱਜ ਇਤਰਾ ਹੀ ਮੰਜੀ ਤੇ ਪਿਆ ਰਹੇ ਤੇ ਕਿਸ ਤਰ੍ਹਾਂ ਕੋਈ ਹੀਲਾ ਕੋਈ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਇਹਨਾਂ ਦੀ ਰੋਟੀ ਦਾ ਮਸਲਾ ਬਣ ਸਕੇ ਚਾਹੀ ਤਾਂ ਸਾਰਿਆਂ ਗੜੀ ਨਗਰ ਵੱਲੋਂ ਸਾਰੀ ਪੰਚਾਇਤ ਵੱਲੋਂ ਸਾਰਿਆਂ ਵੱਲੋਂ ਇਹਨਾਂ ਵੱਲੋਂ ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਕਰਦੇ ਆ ਜਿੰਨੇ ਵੀ ਐਨ ਆਰ ਆਈ ਵੀਰ ਜਾਂ ਹੋਰ ਵੀ ਸੇਵਕ ਕਿੰਨੇ ਵੀ ਪਰ ਆ ਜਿਹੜੀ ਸੇਵਾ ਕਰਨੀ ਚਾਹੁੰਨ ਇਹਦਾ ਇਲਾਜ ਕਰਾਇਆ ਜਾਵੇ ਵੱਧ ਤੋਂ ਵੱਧ ਕਿੰਨੇ ਹੋ ਸਕਦੇ ਸੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ